ਰਣਜੀਤ ਸਿੰਘ ਗਿੱਲ ਉਹਨਾਂ ਦੀ ਦਿਲੀ ਇੱਛਾ ਵੀ ਪਿੰਡਾਂ ਦੀ ਨੁਹਾਰ ਬਦਲਣੀ ਹੈ, ਤਾਂ ਸੜਕਾਂ ਬਣਾਈਆਂ ਜਾ ਰਹੀਆਂ, ਬੈਚ ਪੈਚ ਵਰਕ ਕੀਤੀ ਜਾ ਰਹੀ ਹੈ।
ਦੇਖੋ, ਮੈਂ ਅਸਲ 'ਚ ਨਾ ਜੀ, ਮੈਂ ਛੱਤੀ ਸਾਲ ਪਿੰਡਾਂ 'ਚ ਰਿਹਾ ਜੀ, ਮੈਂ ਪਿੰਡ ਦਾ ਸਰਪੰਚ ਵੀ ਰਿਹਾ।
ਜੀ। ਹੂੰ
ਸੋ ਪਿੰਡਾਂ 'ਚ ਰਹਿਣ ਕਰਕੇ ਸਾਨੂੰ ਸਾਰੇ ਦੁੱਖ ਦਰਦ ਦਾ ਪਤਾ ਹੈ।
ਹੂੰ
ਕਿਸਾਨੀ ਦਾ ਕੰਮ ਕੀਤਾ, ਪਿੰਡਾਂ 'ਚ ਰਹੇ ਹਾਂ। ਸੋ ਇਹ ਸਾਡਾ ਮਤਲਬ ਮਨੋਂ ਤਮੰਨਾ ਹੈ ਵੀ ਮੈਂ ਤਾਂ ਕਹਿੰਦਾ ਸਾਰੇ ਹੀ ਹਲਕਾ ਜੀ ਸਾਡਾ, ਭਾਵੇਂ ਸ਼ਹਿਰ ਨੇ ਭਾਵੇਂ ਪਿੰਡ ਨੇ।
ਜੀ।
ਅਸਲ 'ਚ ਕੀ ਹੋਇਆ ਜੀ, ਪਿਛਲੇ ਸਾਲਾਂ ਤੋਂ ਇਹਨਾਂ ਸੜਕਾਂ ਦੀ ਮਤਲਬ ਬਾਨੀਆਂ ਦਾ ਕਿਹਾ ਤੀ, ਇਹਨਾਂ ਦਾ ਪੈਚ ਵਰਕ ਵੀ ਨਹੀਂ ਹੋਇਆ।
ਜੀ।
ਹਾਂ, ਉਹ ਇੱਕ ਆਈ ਸੀ ਗੱਲ ਸਾਹਮਣੇ ਵੀ ਜਿਹੜਾ ਕਿ ਉਹ ਢਾਈ ਕਰੋੜ ਰੁਪਏ ਉਹ ਕਹਿੰਦੇ ਵੀ ਇਹ ਪੇਮੈਂਟਾਂ ਹੋ ਚੁੱਕੀਆਂ, ਪਰ ਮੌਕੇ ਤੇ ਕੁਝ ਹੋਇਆ ਨਹੀਂ।
ਜੀ। ਹੂੰ
ਸੋ ਅਸੀਂ ਤਾਂ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਦਿਓ ਅੰਦਰ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਪੈਸੇ ਦਾ ਮਿਸਯੂਜ਼ ਕੀਤਾ, ਖਾਧਾ, ਤੇ ਉਹਨਾਂ ਨੂੰ ਅਸੀਂ ਕਹਿੰਦੇ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਲੱਗਦਾ ਇਹ
ਇਹਦੇ ਤੇ ਬਹੁਤ ਸੈਂਸਿਟਿਵ ਇਸ਼ੂ ਹੈ ਇਹ, ਬਹੁਤ ਸੈਂਸਿਟਿਵ, ਬਹੁਤ ਸੋਚ ਸਮਝ ਕੇ ਜਿਹੜਾ ਇਹਦੇ ਤੇ ਗੱਲ ਕਰਨੀ ਪੈਣੀ ਹੈ, ਕਿਉਂਕਿ ਸਾਡੇ ਵੀ ਲੋਕ ਬਾਹਰ ਬਹੁਤ ਬੈਠੇ ਨੇ ਜੀ।
ਹੂੰ ਜੀ।
ਜੇ ਆਪਾਂ ਇਹ ਮੁੱਦਾ ਵੀ ਇਹ ਪ੍ਰਵਾਸੀਆਂ ਲਈ ਖੜਾ ਕਰ ਲਿਆ ਨਾ ਜੀ, ਤਾਂ ਸਾਡੇ ਫਿਰ ਕਲਕੱਤਾ, ਦਿੱਲੀ, ਕਾਨਪੁਰ, ਯੂਪੀ, ਬਿਹਾਰ ਕਿੰਨੇ ਸਾਡਾ ਵੀ ਪੰਜਾਬੀ ਭਾਈਚਾਰਾ ਬੈਠਾ।
ਹੂੰ ਹੂੰ
ਸੋ ਅਸੀਂ ਕਹਿੰਦੇ ਵੀ ਜਿਹੜਾ ਦੋਸ਼ੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਔਰ ਜਿਹੜੇ ਬੰਦੇ ਯੂਪੀ ਬਿਹਾਰ ਤੋਂ ਆਉਂਦੇ ਨੇ ਉਹਨਾਂ ਦੀ ਪੀਸੀਸੀ ਜ਼ਰੂਰ ਹੋਵੇ ਤਾਂ ਕਿ
ਹੂੰ ਹੂੰ ਜੀ।
ਸੜਕ ਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ ਬਣੇ ਨੂੰ।
ਜੀ।
ਆਹ ਆਪਣਾ ਰਣਜੀਤ ਗਿੱਲ ਦੀ ਬਹੁਤ ਕਿਰਪਾ ਹੋ ਗਈ ਜੀ ਸਾਡੇ ਪਿੰਡ ਪਰ।
ਹੂੰ ਕਹਿੰਦੇ ਸੌਖਾ ਹੋਊਗਾ ਜੀ ਹੁਣ ਤੋਂ ਇੱਥੇ ਜਾਣਾ ਲੱਗਣਾ।
ਹਾਂਜੀ, ਬਹੁਤ, ਹਾਂਜੀ, ਹਾਂ, ਬਹੁਤ ਧੰਨਵਾਦ ਜੀ ਇਹਨਾਂ ਦਾ,
ਹਾਂਜੀ ਹਾਂ, ਸੌਖਾ ਹੋ ਜੂਗਾ।
ਹੂੰ
ਰਣਜੀਤ ਸਿੰਘ ਦਾ ਬਹੁਤ ਧੰਨਵਾਦ ਗਿੱਲ ਦਾ, ਜਿਹੜਾ ਸਾਡਾ ਇਹ ਉਪਰਾਲਾ ਕਰ ਰਿਹਾ ਜੀ ਪਿੰਡ ਸੁਹਾਲੀ ਦਾ ਜੀ।
ਹੂੰ ਹੂੰ
ਪਿੰਡ ਸਿੱਧੇ ਹੀ ਪਹਿਲਾਂ ਸਾਨੂੰ ਸੌੜਾਂ ਤੋਂ ਘਟੌਰ ਔਖੀ ਹੈ ਬਹੁਤ, ਕਈ ਪਿੰਡਾਂ ਨੂੰ ਜੋੜਦੀ ਹੈ।
ਹੂੰ ਹੂੰ
ਚਲੋ ਧੰਨਵਾਦੀ ਅਸੀਂ ਘਟੌਰ ਪੰਚਾਇਤ ਦੇ, ਉਹ ਵੀ ਦੂਏ ਦਿਨ ਫਿਰ ਚਲੇ ਗਏ, ਉਹਨਾਂ ਨੇ ਉਹ ਬੀੜਾ ਚੱਕਿਆ।
ਹਾਂਜੀ। ਹੂੰ
ਉਹ ਤੋਂ ਬਾਅਦ ਕਹਿੰਦੇ ਤੁਸੀਂ ਆਪਣੇ ਪਿੰਡ ਦੀ ਮਾਂ ਜੀ, ਸਾਡਾ ਤਾਂ ਜੇ ਗੱਫਾ ਮਿਲਿਆ ਸਾਨੂੰ ਲਾਸਟ ਦੇ ਦਿਓ।
ਹੂੰ
ਇਹਨਾਂ ਨੇ ਆ ਦੇਖੋ ਜੀ, ਕੱਲ੍ਹ ਸ਼ਾਮ ਨੂੰ ਫੋਨ ਆ ਗਿਆ, ਪਹਿਲਾਂ ਨਹੀਂ ਕੋਈ ਉਹ ਸੀ, ਕੱਲ੍ਹ ਸ਼ਾਮ ਨੂੰ ਬੇਟੇ ਨੂੰ ਫੋਨ ਆਇਆ, ਕਹਿੰਦੇ ਵੀ ਸਵੇਰੇ ਅਸੀਂ ਰਾਤੋਂ ਰਾਤ ਆ ਗਏ।
ਵੀ ਰਾਤੋਂ ਰਾਤ ਆਉਣਗੇ। ਹੂੰ ਖਰੜ ਦੇ ਵਿੱਚ ਲਗਾਤਾਰ ਸੜਕਾਂ ਬਣਾਈਆਂ ਜਾ ਰਹੀਆਂ ਨੇ, ਪਿੰਡਾਂ ਦੇ ਵਿੱਚ ਸੜਕਾਂ ਦੇ ਕੰਮ ਲਗਾਤਾਰ ਦੇਖਣ ਨੂੰ ਮਿਲ ਰਹੇ ਨੇ। ਭਾਜਪਾ ਆਗੂ ਰਣਜੀਤ ਸਿੰਘ ਗਿੱਲ ਹੋਣੀ ਆਪਣੀ ਜੇਬ ਖਰਚ ਦੇ ਵਿੱਚੋਂ ਲਗਾਤਾਰ ਜਿਹੜੀਆਂ ਸੜਕਾਂ ਬਣਾ ਰਹੇ ਨੇ। ਤੇ ਅੱਜ ਜੇ ਗੱਲ ਕਰੀਏ, ਸੁਹਾਲੀ ਪਿੰਡ ਦੇ ਵਿੱਚ ਪਹੁੰਚੇ ਆ, ਖਰੜ ਹਲਕੇ ਦਾ ਕਸਬਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਲੋਕ ਵਸਨੀਕ ਇਕੱਠੇ ਹੋਏ ਨੇ, ਪਿੰਡ ਨਿਵਾਸੀ ਇਕੱਠੇ ਹੋਏ ਨੇ, ਕਿਉਂਕਿ ਅਗਰ ਪਿੰਡ ਨਿਵਾਸੀ ਨੇ ਉਹ ਇਕੱਠੇ ਹੋ ਕੇ ਜਾਂਦੇ ਤਾਂ ਫਿਰ ਗਿੱਲ ਸਾਹਿਬ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਸੜਕਾਂ ਦਾ ਕੰਮ ਹੈ, ਜਿਹੜੀ ਬਿਟ ਮਿਕਸ ਪਾ ਕੇ ਪੈਚ ਵਰਕ ਹਾਲਾ ਕੀਤੀ ਜਾ ਰਹੀ ਹੈ। ਪਰ ਸੋ ਗਿੱਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਸੁਹਾਲੀ ਪਿੰਡ ਦੇ ਵਿੱਚ ਪਹੁੰਚੇ ਹੋ ਕਿ ਪਿੰਡ ਨਿਵਾਸੀ ਵੀ ਫਿਰ ਦੁਬਾਰਾ ਇਕੱਠੇ ਹੋ ਕੇ ਆਪ ਜੀ ਕੋਲ ਗਏ ਸੀਗੇ?
ਹਾਂਜੀ, ਸਾਡੇ ਕੋਲ ਜਿਹੜੇ ਪਿੰਡ ਤੋਂ ਜਿਹੜੇ ਪਤਵੰਤੇ ਸੱਜਣ ਗਏ ਸੀ।
ਹੂੰ
ਸੋ ਅਸੀਂ ਲਗਾਤਾਰ ਦੇਖੋ ਜਿੱਥੇ ਜਿੱਥੇ ਵੀ ਜ਼ਿਆਦਾ ਹਾਲਤ ਖਰਾਬ ਹੈ, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਪੈਚ ਵਰਕ ਕਰਕੇ ਠੀਕ ਕਰਨ ਦੀ।
ਜੀ। ਹੂੰ
ਜਿਵੇਂ ਅਸੀਂ ਹੁਣ ਦੇਖੋ ਲੰਘ ਕੇ ਆਏ ਹਾਂ, ਜਿਹੜਾ ਘਟੌਰ ਦਾ ਬੁਰਾ ਹਾਲ ਸੀ, ਅੱਗੇ ਅੱਲਾਪੁਰ ਦਾ, ਤੇ ਉਹ ਦੇਖੋ ਹੁਣ ਅਸੀਂ ਬੜੇ ਸੋਹਣੇ ਉੱਥੋਂ ਨਿਕਲਿਆ, ਉੱਥੇ ਪੈਚ ਵਰਕ ਪਿਛਲੇ ਦਿਨ ਹੀ ਕੀਤਾ ਸੀ।
ਹਾਂਜੀ। ਹੂੰ ਹੂੰ
ਸੋ ਅੱਜ ਅਸੀਂ ਜਿਹੜਾ ਹੁਣ ਸੁਹਾਲੀ 'ਚ ਤੁਸੀਂ ਦਿਖਾਈ ਦੇਖੋ ਆ ਵੀ ਕਿੰਨਾ ਬੁਰਾ ਹਾਲ ਹੈ ਸੜਕਾਂ ਦਾ, ਤੇ ਲੋਕਾਂ ਦਾ ਤੁਰ ਕੇ ਜਾਣਾ ਵੀ ਜਿਹੜਾ ਔਖਾ ਹੋਇਆ ਵਾ।
ਹੂੰ ਹੂੰ
ਸੋ ਅੱਜ ਅਸੀਂ ਫਿਰ ਸੁਹਾਲੀ ਆਏ ਜੀ। ਤੇ
ਲੱਗਦਾ ਕਈ ਕਈ ਪਿੰਡਾਂ ਨੂੰ ਲਿੰਕ ਸੜਕ ਜੋੜਦੀ ਹੈ ਕਿ ਕੁਰਾਲੀ ਨੂੰ ਵੀ ਜੋੜਦੀ ਹੈ ਜੀ ਇਹ?
ਹਾਂਜੀ ਹਾਂਜੀ, ਇੱਕ ਦੂਜੇ ਦੇ ਲਿੰਕ ਸਾਰੇ ਪਿੰਡਾਂ ਦੇ ਹੈਗੇ ਨੇ ਜੀ, ਕੁਰਾਲੀ ਤੱਕ ਫਿਰ ਅੱਗੇ ਸਾਰਾ ਜੁੜਦਾ ਜੀ ਜਿਹੜਾ ਲਿੰਕ ਹੈ।
ਹੂੰ
ਸੋ ਅਸੀਂ ਤਾਂ ਜੀ ਦੇਖੋ ਸੜਕਾਂ ਬਣਾਉਣਾ ਤਾਂ ਸਰਕਾਰ ਦਾ ਹੀ ਕੰਮ ਹੈ, ਪਰ ਅਸੀਂ ਤਾਂ ਜਿਹੜਾ ਪੈਚ ਵਰਕ ਕਰਕੇ ਉਹਨੂੰ ਥੋੜ੍ਹਾ ਆਉਣਾ ਜਾਣਾ ਜਿਹੜਾ ਸੌਖਾ ਹੋ ਜਾਵੇ ਲੋਕਾਂ ਨੂੰ।
ਹੂੰ
ਇਸ ਵੇਲੇ ਤਾਂ ਘਰੋਂ ਨਿਕਲਣਾ ਹੀ ਮੁਸ਼ਕਲ ਹੋਇਆ ਵਾ। ਤੁਸੀਂ ਆ ਤੁਹਾਡੇ ਸਾਹਮਣੇ ਹਾਲ ਹੈ, ਤੁਸੀਂ ਆ ਕੈਮਰਾ ਮਾਰ ਕੇ ਦਿਖਾਓ ਵੀ ਇਹੋ ਜਿਹੀ ਸੜਕ ਕਿਵੇਂ ਬੰਦਾ ਉਹ ਕਰ ਸਕਦਾ ਜੀ। ਸੋ ਅਸੀਂ ਤਾਂ ਇਹ ਲੱਗੇ ਹੋਏ ਵੀ ਕੋਈ ਨਾ ਕੋਈ ਪੈਚ ਵਰਕ ਕਰਕੇ ਅਸੀਂ ਜਿਹੜਾ ਸੜਕਾਂ ਨੂੰ ਜਿਹੜਾ ਮੋਟਰੇਬਲ ਕਰ ਦਈਏ।
ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਘਟਨਾ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਹੁਸ਼ਿਆਰਪੁਰ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੀ ਘਟਨਾ ਸਾਹਮਣੇ ਆ ਰਹੀ ਹੈ।
ਦੇਖੋ, ਪ੍ਰਵਾਸੀਆਂ ਦਾ ਜਿਹੜਾ ਉਹ ਹੋਈ ਹੈ ਘਟਨਾ ਬਹੁਤ ਮਾੜੀ ਹੈ, ਬਹੁਤ ਮੰਦਭਾਗੀ ਹੈ। ਸੋ ਪਰ ਆਪਾਂ ਜੇ ਦੇਖੋ ਆਪਾਂ ਨੂੰ ਸਾਰਾ ਕੁਝ ਵਿਚਾਰਨਾ ਪੈਣਾ ਹੈ। ਆਪਾਂ ਨੂੰ ਮਤਲਬ ਇਹਦੇ ਤੇ ਬਹੁਤ ਸੈਂਸਿਟਿਵ ਇਸ਼ੂ ਹੈ ਇਹ, ਬਹੁਤ ਸੈਂਸਿਟਿਵ, ਬਹੁਤ ਸੋਚ ਸਮਝ ਕੇ ਜਿਹੜਾ ਇਹਦੇ ਤੇ ਗੱਲ ਕਰਨੀ ਪੈਣੀ ਹੈ, ਕਿਉਂਕਿ ਸਾਡੇ ਵੀ ਲੋਕ ਬਾਹਰ ਬਹੁਤ ਬੈਠੇ ਨੇ ਜੀ।
ਹੂੰ ਜੀ
ਜੇ ਆਪਾਂ ਇਹ ਮੁੱਦਾ ਵੀ ਇਹ ਪ੍ਰਵਾਸੀਆਂ ਲਈ ਖੜਾ ਕਰ ਲਿਆ ਨਾ ਜੀ, ਤਾਂ ਸਾਡੇ ਫਿਰ ਕਲਕੱਤਾ, ਦਿੱਲੀ, ਕਾਨਪੁਰ, ਯੂਪੀ, ਬਿਹਾਰ ਕਿੰਨੇ ਸਾਡਾ ਵੀ ਪੰਜਾਬੀ ਭਾਈਚਾਰਾ ਬੈਠਾ। ਸੋ ਅਸੀਂ ਕਹਿੰਦੇ ਵੀ ਜਿਹੜਾ ਦੋਸ਼ੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਔਰ ਜਿਹੜੇ ਬੰਦੇ ਯੂਪੀ ਬਿਹਾਰ ਤੋਂ ਆਉਂਦੇ ਨੇ ਉਹਨਾਂ ਦੀ ਪੀਸੀਸੀ ਜ਼ਰੂਰ ਹੋਵੇ, ਤਾਂ ਕਿ ਕ੍ਰਿਮੀਨਲ ਬੰਦੇ ਆ ਕੇ ਇੱਥੇ ਵੀ ਉੱਧਰੋਂ ਕ੍ਰਾਈਮ ਕਰਕੇ ਤੇ ਪੰਜਾਬ 'ਚ ਉਹ ਰਹਿਣ ਤੇ ਇੱਥੇ ਆ ਕੇ ਫਿਰ, ਕਿਉਂਕਿ ਉਹਨਾਂ ਦਾ ਮਾਈਂਡ ਸੈੱਟ ਹੋਇਆ ਹੁੰਦਾ ਕ੍ਰਿਮੀਨਲ, ਸੋ ਇੱਥੇ ਆ ਕੇ ਤਾਂ ਹੀ ਇਹ ਘਟਨਾਵਾਂ ਨੂੰ ਜਿਹੜਾ ਉਹ ਅੰਜਾਮ ਦਿੰਦੇ ਨੇ।
ਜੀ ਜੀ
ਸੋ ਸਾਡੀ ਇਹ ਹੈ ਵੀ ਹਰ ਬੰਦੇ ਦਾ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਵੀ ਜਿਹੜੀ ਪੀਸੀਸੀ ਹੈ ਉਹ ਜ਼ਰੂਰ ਹੋਣੀ ਚਾਹੀਦੀ।
ਕਿਉਂਕਿ ਅਕਸਰ ਕਹਿ ਦਿੰਦੇ ਨੇ ਵੀ ਇਹਨਾਂ ਦੇ ਦੋ ਦੋ ਆਧਾਰ ਕਾਰਡ ਬਣੇ ਹੁੰਦੇ, ਇੱਧਰ ਤਾਂ ਬਣੇ ਹੁੰਦੇ ਇੱਕ ਆਧਾਰ ਕਾਰਡ, ਬੈਕਗ੍ਰਾਉਂਡ ਵੀ ਕਈ ਆਧਾਰ ਕਾਰਡ ਬਣੇ ਹੁੰਦੇ ਨੇ, ਵੀ ਪਤਾ ਨਹੀਂ ਹੁੰਦਾ ਪਿੱਛੇ ਬੈਕਗ੍ਰਾਉਂਡ ਕਿੱਦਾਂ ਦਾ, ਵੀ ਪੀਸੀਸੀ ਜ਼ਰੂਰੀ ਹੈ ਕਹਿਣ ਦਾ ਮਤਲਬ।
ਹਾਂ ਬਿਲਕੁਲ ਜੀ, ਪੀਸੀਸੀ ਦਾ ਮਤਲਬ ਇਹ ਹੈ ਵੀ ਪੁਲਿਸ ਕਲੀਅਰੈਂਸ ਸਰਟੀਫਿਕੇਟ, ਕਿਉਂਕਿ ਉਹਨਾਂ ਪਿੱਛੋਂ ਉਹਨਾਂ ਦੇ ਥਾਣੇ ਤੋਂ ਪਤਾ ਕਰਨਾ ਵੀ ਇਹਨਾਂ ਦਾ ਰੈਕੋਰਡ ਕੀ ਹੈ, ਵੀ ਕੀ ਇਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਤਾਂ ਨਹੀਂ ਹੈ।
ਹੂੰ
ਸੋ ਇਸ ਕਰਕੇ ਵੀ ਇਹ ਵੀ ਪੀਸੀਸੀ ਹੋਣੀ ਜ਼ਰੂਰੀ ਹੈ। ਬਾਕੀ ਤਾਂ ਦੇਖੋ ਅਕਸਰ ਨੂੰ ਆਪਣਾ ਹੁਣ ਜ਼ਿਮੀਂਦਾਰਾ ਭਾਈਚਾਰਾ ਵੀ ਸਾਡਾ ਨਹੀਂ ਚੱਲਦਾ ਉਹਨਾਂ ਦੇ ਬਗੈਰ, ਪ੍ਰਵਾਸੀਆਂ ਦੇ ਬਗੈਰ ਇੰਡਸਟਰੀ ਦਾ ਉਹਦਾ ਨਹੀਂ ਚੱਲਦਾ।
ਜੀ ਜੀ
ਪਰ ਅਸੀਂ ਕਹਿੰਦੇ ਜਿਹੜੇ ਗਲਤ ਬੰਦੇ ਆ ਉਹ ਐਂਟਰ ਨਾ ਕਰਨ ਪੰਜਾਬ ਦੇ ਵਿੱਚ। ਉਹ ਉਹ ਜਿਹੜੇ ਗਲਤ ਬੰਦੇ ਆ ਤੇ ਵੀ ਕੋਈ ਕ੍ਰਿਮੀਨਲ ਮਾਈਂਡ ਦਾ ਬੰਦਾ ਉਹ ਪੰਜਾਬ ਦੇ ਵਿੱਚ ਆ ਕੇ ਇੱਥੇ, ਕਿਉਂਕਿ ਉਹਨੇ ਫੇਰ ਇਹੀ ਇਹ ਘਟਨਾ ਨੂੰ ਜਿਹੜਾ ਅੰਜਾਮ ਦਿੰਦਾ।
ਹੂੰ ਕਿਉਂਕਿ ਗੱਲ
ਦੇਖੋ ਗੱਲ ਇਹ ਹੈ ਵੀ ਇਹ ਬੜੀ ਮਤਲਬ ਮੈਂ ਇਸੀ ਕਰਕੇ ਕਹਿਣਾ ਜਿਹੜੀ ਪੀਸੀਸੀ ਹੈ ਨਾ ਜੀ, ਉਹਦੇ ਨਾਲ ਸਾਰਾ ਕੁਝ ਕਲੀਅਰ ਹੋ ਜਾਂਦਾ ਵੀ ਬੰਦੇ ਦਾ ਪਿਛਲਾ ਰਿਕਾਰਡ ਕੀ ਹੈ, ਕਿਆ ਇਹ ਬੰਦਾ ਪਿੱਛੇ ਵੀ ਕ੍ਰਾਈਮ ਕਰਦਾ ਰਿਹਾ ਜਾਂ, ਕਿਉਂਕਿ ਜਿਹੜਾ ਦਾ ਇੱਕ ਜੇ ਕੋਈ ਪਿੱਛੇ ਉਹਦਾ ਰਿਕਾਰਡ ਗਲਤ ਹੋਇਆ ਤਾਂ ਉਹ ਜਿੱਥੇ ਮਰਜ਼ੀ ਚਲੇ ਜਾਵੇ ਉਹਨੂੰ ਉਹਦੀ ਸੋਚ ਉਹੀ ਰਹਿਣੀ ਹੈ।
ਹੂੰ ਜੀ
ਸੋ ਇਸੀ ਕਰਕੇ ਹੈ ਵੀ ਇਹ ਲਾਜ਼ਮੀ ਕਰ ਦੇਣਾ ਚਾਹੀਦਾ। ਦੇਖੋ ਆਉਣ ਜੀ ਸਦਕੇ ਆਉਣ, ਪਰ ਪੀਸੀਸੀ ਹਰੇਕ ਦੀ ਹੋਵੇ ਤਾਂ ਕਿ ਪਤਾ ਲੱਗੇ ਵੀ ਕੋਈ ਬੰਦਾ ਗਲਤ ਤਾਂ ਨਹੀਂ ਜਿਹੜਾ ਇੱਥੇ ਰਹਿ ਰਿਹਾ।
ਰਣਜੀਤ ਸਿੰਘ ਗਿੱਲ ਉਹਨਾਂ ਦੀ ਦਿਲੀ ਇੱਛਾ ਵੀ ਪਿੰਡਾਂ ਦੀ ਨੁਹਾਰ ਬਦਲਣੀ ਹੈ, ਤਾਂ ਸੜਕਾਂ ਬਣਾਈਆਂ ਜਾ ਰਹੀਆਂ, ਬੈਚ ਪੈਚ ਵਰਕ ਕੀਤੀ ਜਾ ਰਹੀ ਹੈ।
ਦੇਖੋ ਮੈਂ ਅਸਲ 'ਚ ਨਾ ਜੀ, ਮੈਂ ਛੱਤੀ ਸਾਲ ਪਿੰਡਾਂ 'ਚ ਰਿਹਾ ਜੀ, ਮੈਂ ਪਿੰਡ ਦਾ ਸਰਪੰਚ ਵੀ ਰਿਹਾ।
ਜੀ ਹੂੰ
ਸੋ ਪਿੰਡਾਂ 'ਚ ਰਹਿਣ ਕਰਕੇ ਸਾਨੂੰ ਸਾਰੇ ਦੁੱਖ ਦਰਦ ਦਾ ਪਤਾ ਹੈ, ਸਾਨੂੰ ਹਰ ਚੀਜ਼ ਦਾ ਪਤਾ ਵੀ ਕਿਸ ਤਰ੍ਹਾਂ ਮਤਲਬ ਪਿੰਡਾਂ ਦਾ ਜਿਹੜਾ ਕਿਸਾਨ, ਅਸੀਂ ਖੁਦ ਆਪ ਕਿਸਾਨ ਰਹੇ ਹਾਂ, ਕਿਸਾਨੀ ਦਾ ਕੰਮ ਕੀਤਾ, ਪਿੰਡਾਂ 'ਚ ਰਹੇ ਹਾਂ।
ਹੂੰ ਜੀ
ਸੋ ਇਹ ਸਾਡਾ ਮਤਲਬ ਮਨੋਂ ਤਮੰਨਾ ਹੈ ਵੀ ਮੈਂ ਤਾਂ ਕਹਿੰਦਾ ਸਾਰੇ ਹੀ ਹਲਕਾ ਜੀ ਸਾਡਾ, ਭਾਵੇਂ ਸ਼ਹਿਰ ਨੇ ਭਾਵੇਂ ਪਿੰਡ ਨੇ, ਦੇਖੋ ਇਹਦਾ ਹਾਲ ਸੁਧਾਰਨਾ ਅਸੀਂ ਤਾਂ ਇਹ ਜੇ ਸਮਾਜਿਕ ਤੌਰ ਤੇ ਜਿੰਨਾ ਕੁ ਕਰ ਸਕਦੇ ਉਨਾ ਕਰਾਂਗੇ, ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿੰਨੀਆਂ ਵੀ ਭਾਵੇਂ ਸ਼ਹਿਰਾਂ ਦੀਆਂ ਸੜਕਾਂ ਨੇ ਭਾਵੇਂ ਪਿੰਡਾਂ ਦੀਆਂ ਨੇ, ਪਹਿਲ ਦੇ ਆਧਾਰ ਤੇ, ਕਿਉਂਕਿ ਇੱਕ ਇਹ ਬੇਸਿਕ ਹੈ।
ਜੀ ਹੂੰ ਜੀ
ਜੇ ਅਸੀਂ ਹੁਣ ਸਾਡੇ ਸੜਕ ਹੀ ਨਹੀਂ ਹੈਗੀ ਠੀਕ, ਤਾਂ ਅਸੀਂ ਕਿੱਥੇ ਕਿਵੇਂ ਕੰਮ ਕਰਦੇ ਜਾਵਾਂਗੇ, ਕਿਵੇਂ ਅਸੀਂ ਕਿਤੇ ਆਪਣੇ ਰੋਜ਼ਮੱਰਾ ਤੇ ਕਿਸੇ ਨੇ ਦਵਾਈ ਬੂਟੀ ਨੂੰ ਜਾਣਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਜੌਬ ਤੇ ਜਾਣਾ, ਕਿਸੇ ਨੇ ਰਿਸ਼ਤੇਦਾਰੀ ਜਾਣਾ, ਦੁੱਖ ਦੇ ਸੁੱਖ ਦੇ। ਸੋ ਇਹ ਬਹੁਤ ਬੇਸਿਕ ਹੈ। ਅਸੀਂ ਗੌਰਮੈਂਟ ਨੂੰ ਇਹ ਕਹਿੰਦੇ ਆ ਵੀ ਜਿੱਥੇ ਤੁਸੀਂ ਹੋਰ ਲੋਨ ਲੈ ਕੇ ਕੰਮ ਕਰ ਰਹੇ ਆ, ਤਾਂ ਇਹਦਾ ਵੀ ਥੋੜ੍ਹਾ ਬਹੁਤਾ ਲੋਨ ਲੈ ਕੇ ਪੰਜਾਬ ਦੀਆਂ ਸੜਕਾਂ ਦਾ ਹਾਲ ਸੁਧਾਰ ਦਿਓ।
ਰੋਡ ਜ਼ਿਆਦਾ ਕਈ ਸਾਲਾਂ ਤੋਂ ਬਣੀ ਨਹੀਂ, ਕਿਉਂਕਿ ਇੱਥੇ ਬੱਚੇ ਸਕੂਲਾਂ ਦੇ ਵਿੱਚ ਵੀ ਜਾਂਦੇ ਆ, ਕੰਮਾਂ ਕਾਰਾਂ ਦੇ ਜਾਂਦੇ ਨੇ, ਬਹੁਤ ਜ਼ਿਆਦਾ ਮੁਸੀਬਤ ਹੋਣੀ ਹੈ ਨਾ ਪਿੰਡ ਦੇ, ਕਿਉਂਕਿ ਵਿੱਚ ਸੈਂਟਰ ਦੇ ਵਿੱਚ ਪੈ ਜਾਂਦੇ ਨੇ ਪਿੰਡ ਜਿੰਨੇ ਵੀ ਪੈਂਦੇ ਨੇ।
ਦੇਖੋ ਤੁਹਾਡੇ ਸਾਹਮਣੇ ਹੀ ਹੈ ਵੀ ਆਹ ਹਾਲ ਹੈ। ਹੁਣ ਸਕੂਲ ਬੱਸ ਵੀ ਆਈ ਹੈ ਤੇ ਇਹੋ ਜਿਹੇ ਉੱਤਰ ਕੇ ਬੱਚਿਆਂ ਨੂੰ ਵੀ ਆਉਣਾ ਕਿੰਨਾ ਬੜਾ ਜਿਹੜਾ ਮੁਸ਼ਕਲ ਹੈ।
ਜੀ, ਮੁਸ਼ਕਿਲ ਹੈ
ਅਸਲ 'ਚ ਕੀ ਹੋਇਆ ਜੀ, ਪਿਛਲੇ ਸਾਲਾਂ ਤੋਂ ਇਹਨਾਂ ਸੜਕਾਂ ਦੀ ਮਤਲਬ ਬਾਨੀਆਂ ਦਾ ਕਿਹਾ ਤੀ, ਇਹਨਾਂ ਦਾ ਪੈਚ ਵਰਕ ਵੀ ਨਹੀਂ ਹੋਇਆ।
ਜੀ।
ਕਈ ਵਾਰੀ ਕੀ ਹੁੰਦਾ ਵੀ ਆਪਾਂ ਉਹਦਾ ਪੈਚ ਵਰਕ ਵੀ ਕਰ ਦੋ, ਅੱਗੇ ਤੋਂ ਟੁੱਟਣ ਤੋਂ ਬਚ ਜਾਂਦੀ ਹੈ। ਜਦ ਹੁਣ ਕੁਝ ਹੋਇਆ ਹੀ ਨਹੀਂ, ਉਹ ਫਿਰ ਹੁਣ ਬਰਸਾਤਾਂ 'ਚ ਹੋਰ ਬਹੁਤ ਜ਼ਿਆਦਾ ਟੁੱਟ ਗਈਆਂ। ਸੋ ਤੁਹਾਡੇ ਸਾਹਮਣੇ ਹੈ ਵੀ ਸਰ ਮਤਲਬ ਸਾਰਾ ਹਲਕੇ ਦੀ ਸੜਕਾਂ ਦਾ ਬੁਰਾ ਹਾਲ ਹੈ ਜੀ। ਸੋ ਅਸੀਂ ਤਾਂ ਇਹੀ ਬੇਨਤੀ ਉਹ ਕਰਦੇ ਹਾਂ ਸਰਕਾਰ ਨੂੰ ਵੀ ਪਹਿਲ ਦੇ ਆਧਾਰ ਤੇ ਤੁਸੀਂ ਇਨੀਸ਼ੀਏਟਿਵ ਲੈ ਕੇ ਇਹ ਜਿਹੜਾ ਲੋਕਾਂ ਦੇ ਰੋਜ਼ਮੱਰਾ ਦਾ ਜਿਹੜਾ ਚੀਜ਼ ਯੂਜ਼ ਕਰਨੀ ਹੈ ਤੇ ਉਹ ਤੁਸੀਂ ਇਹਨੂੰ ਜਿਹੜਾ ਜਲਦੀ ਤੋਂ ਜਲਦੀ ਠੀਕ।
ਲੋਕ ਵੱਡੀ ਗਿਣਤੀ 'ਚ ਪਹੁੰਚਦੇ ਨੇ, ਸਹਿਯੋਗ ਦਿੰਦੇ ਨੇ ਪੂਰੇ ਪਿੰਡ ਨਿਵਾਸੀ।
ਨਹੀਂ ਬਿਲਕੁਲ, ਤੇ ਆ ਸਾਰਾ ਪਿੰਡ ਖੜਾ ਜੀ ਹੁਣ, ਕਿਉਂਕਿ ਲੋਕਾਂ ਹਰ ਇੱਕ ਦੀ ਪ੍ਰੋਬਲਮ ਹੈ ਜੀ, ਹਰ ਇੱਕ ਨੇ ਸੜਕ ਦੀ ਤਾਂ ਹਰ ਇੱਕ ਨੂੰ ਜ਼ਰੂਰਤ ਪੈਣੀ ਜੀ। ਕਿਸੇ ਨੇ ਆਪਣੇ ਭਾਵੇਂ ਖੇਤਾਂ ਜਾਣਾ, ਭਾਵੇਂ ਸ਼ਹਿਰ ਜਾਣਾ, ਭਾਵੇਂ ਕਿਤੇ ਕੰਮ ਤੇ ਜਾਣਾ। ਸੋ ਇਹ ਲੋਕਾਂ ਦੀ ਤੁਸੀਂ ਦੇਖ ਹੀ ਰਹੇ ਵੀ ਲੋਕ ਖੁਸ਼ੀ 'ਚ ਲੱਡੂ ਵੰਡ ਰਹੇ ਨੇ, ਜਦ ਕਿ ਕੋਈ ਸੜਕ ਨਵੀਂ ਤਾਂ ਬਣ ਨਹੀਂ ਲੱਗੀ ਤੇ ਇੱਕ ਪੈਚ ਵਰਕ ਸਿਰਫ ਟੋਏ ਭਰਨ ਲੱਗੇ ਆ, ਪਰ ਲੇਕਿਨ ਉਸ ਦੀ ਵੀ ਲੋਕਾਂ 'ਚ ਖੁਸ਼ੀ ਹੈ ਵੀ ਚਲੋ ਕੁਛ ਨਾ ਕੁਛ ਸਾਡਾ ਜਿਹੜਾ ਸੌਖਾ ਹੋ ਜਾਊਗਾ।
ਠੀਕ ਹੈ ਜੀ, ਧੰਨਵਾਦ। ਸੋ ਸੁਹਾਲੀ ਦੀ ਸੜਕ ਬਣਨ ਜਾ ਰਹੀ ਹੈ, ਗਿੱਲ ਸਾਹਿਬ ਹੁਣ ਇੱਥੇ ਪਹੁੰਚੇ ਨੇ, ਗਿਲਕੋ ਵੱਲੋਂ ਜਿਹੜੀ ਇਹ ਸਮਾਜ ਸੇਵਾ ਕੀਤੀ ਜਾ ਰਹੀ ਹੈ। ਪਿੰਡ ਨਿਵਾਸੀ ਵੀ ਇੱਥੇ ਮੌਜੂਦ ਨੇ। ਬਜ਼ੁਰਗੋ, ਕਿਵੇਂ ਦੇਖਦੇ ਹੋ, ਕਿੰਨੇ ਸਾਲ ਹੋ ਗਏ ਸੜਕ ਨਹੀਂ ਬਣੀ ਇੱਥੇ?
ਸੜਕ ਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ ਬਣੀ ਨੂੰ।
ਜੀ।
ਆਹ ਤਾਂ ਜੀ ਆਪਣਾ ਰਣਜੀਤ ਗਿੱਲ ਦੀ ਬਹੁਤ ਕਿਰਪਾ ਹੋ ਗਈ ਜੀ ਸਾਡੇ ਪਿੰਡ ਪਰ।
ਹੂੰ ਕਹਿੰਦੇ ਸੌਖਾ ਹੋਊਗਾ ਜੀ ਹੁਣ ਤੋਂ ਇੱਥੇ ਜਾਣਾ ਲੱਗਣਾ।
ਹਾਂ ਜੀ, ਬਹੁਤ, ਹਾਂ ਜੀ, ਹਾਂ, ਬਹੁਤ ਧੰਨਵਾਦ ਜੀ ਇਹਨਾਂ ਦਾ,
ਹਾਂਜੀ ਹਾਂ, ਸੌਖਾ ਹੋ ਜੂਗਾ ਜੀ।
ਹੂੰ
ਰਣਜੀਤ ਸਿੰਘ ਦਾ ਬਹੁਤ ਧੰਨਵਾਦ ਗਿੱਲ ਦਾ, ਜਿਹੜਾ ਸਾਡਾ ਇਹ ਉਪਰਾਲਾ ਕਰ ਰਿਹਾ ਜੀ ਪਿੰਡ ਸੁਹਾਲੀ ਦਾ ਜੀ।
ਹੂੰ ਪਿੰਡ ਸੁਹਾਲੀ ਦਾ। ਹੋਰ ਵੀ ਇੱਥੇ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜੀ ਹੁਣ ਸੜਕ ਬਣਨ ਜਾ ਰਹੀ ਹੈ, ਕਿੰਨਾ ਲੰਬਾ ਟਾਈਮ ਹੋ ਗਿਆ ਸੜਕ ਟੁੱਟੀ ਨੂੰ?
ਟਾਈਮ ਨੂੰ ਤਾਂ ਜੀ ਇਹ ਦੇਖੋ, ਸਾਡੇ ਇਲਾਕੇ ਦੀ ਭਾਗ ਇਹ ਜਿਹੇ ਚੰਗੇ ਆ ਨਾ, ਤਿੰਨ ਵਾਰੀ ਇੱਥੇ ਵੋਟਾਂ ਪਈਆਂ ਆਮ ਆਦਮੀ ਨੂੰ,
ਜੀ
ਕਿਉਂਕਿ ਅਨੰਦਪੁਰ ਸਾਹਿਬ ਤੋਂ ਪਈਆਂ ਕੰਗ ਸਾਹਿਬ ਨੂੰ, ਉਹ ਵੀ ਜਿੱਤੇ ਹੈ।
ਹਾਂਜੀ। ਹੂੰ
ਬਾਕੀ ਪਹਿਲਾਂ ਆਪਣਾ ਪੱਤਰਕਾਰ ਤੇ ਉਹ ਵੀ ਜਿੱਤੇ ਹੈ, ਪਰ ਫੇਰ ਵੀ ਅਬੀਬੀ ਜਿੱਤੀ ਹੈ।
ਹੂੰ ਹੂੰ
ਸਰਕਾਰ ਨੂੰ ਸੋਝੀ ਪਤਾ ਨਹੀਂ ਕਿਉਂ ਨਹੀਂ ਹੈ।
ਹੂੰ
ਇਹ ਗੱਲਾਂ ਨੂੰ ਦੇਖ ਕੇ ਸਾਡੇ ਇਲਾਕੇ ਵਿੱਚ ਤਾਂ ਪਹਿਲ ਦੇ ਆਧਾਰ ਪਰ ਕੰਮ ਹੋਣੇ ਚਾਹੀਦੇ।
ਵੋਟਾਂ ਤੋਂ ਪਹਿਲਾਂ ਮੈਡਮ ਹੁਣੀ ਆਉਂਦੇ ਹੋਣਗੇ ਪਿੰਡਾਂ ਦੇ ਵਿੱਚ, ਮੀਟਿੰਗਾਂ ਹੁੰਦੀ ਸੀਗੀਆਂ, ਬੜਾ ਘੁੰਮਦੇ ਸੀਗੇ।
ਆਏ ਆ ਜੀ, ਜਦ ਤੱਕ ਜਦ ਤੱਕ ਗੇੜੇ ਮਾਰੇ ਆ।
ਹਾਂਜੀ
ਇਸ ਕਰਕੇ ਜਿਹੜਾ ਇਹ ਸੜਕਾਂ ਦਾ ਇਹ ਮੇਨ ਕੰਮ ਹੈ, ਇਹਦੇ ਵਿੱਚ ਕੋਈ ਪਾਰਟੀ ਬਾਜੀ ਵਾਲਾ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਕਿ ਗਿੱਲ ਸਾਹਿਬ ਨੇ ਦੱਸਿਆ ਤੁਹਾਨੂੰ, ਮਰੀਜ਼ ਨੂੰ ਵੀ ਔਖਾ ਹੋ ਜਾਂਦਾ, ਬੱਚਿਆਂ ਨੇ ਜਿਹਨਾਂ ਸਕੂਲ ਜਾਣਾ ਹੈ।
ਜੀ। ਹੂੰ
ਆਹ ਤੁਹਾਡੇ ਸਾਹਮਣੇ ਹੀ ਮੇਰੇ ਖਿਆਲ ਪੰਦਰਾਂ ਵੀਹ ਬੱਸਾਂ ਲੰਘੀਆਂ, ਨਿਆਣੇ ਇੰਨੇ ਤੰਗ ਆ।
ਹੂੰ
ਉੱਥੇ ਪਰਸੋਂ ਨਾਲੇ ਦੇ ਵਿੱਚ ਗਿਰ ਗਈ ਗੱਡੀ, ਕਿਉਂਕਿ ਸੜਕ ਖਰਾਬ ਹੈ, ਨਿਆਣੇ ਦੇ ਸੱਟਾਂ ਵੀ ਵੱਜੀਆਂ।
ਜੀ। ਹੂੰ ਜੀ।
ਇਸ ਕਰਕੇ ਬੜਾ ਧੰਨਵਾਦ ਹੈ ਗਿੱਲ ਸਾਹਿਬ ਦਾ, ਜਿਹੜੇ ਆਪਣਾ ਇਹ ਪਰਉਪਕਾਰ ਕੰਮ ਕਰ ਰਹੇ ਹੈ। ਉਹ ਬਾਕੀ ਨਗਰ ਨਿਵਾਸੀ ਵੀ ਖੜੇ ਹੈ, ਸਭ ਦਾ ਸਹਿਯੋਗ ਜਿਸ ਤਰ੍ਹਾਂ ਵੀ ਇਹ ਮਤਲਬ ਸਾਡੇ ਨਾਲ ਚੱਲੂਗੇ, ਸਾਡੇ ਵੱਲੋਂ ਵੀ ਇਹਨਾਂ ਨੂੰ ਸਹਿਯੋਗ ਮਿਲੂਗਾ, ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਅਸੀਂ ਇਹਨਾਂ ਨੂੰ ਜਦ ਮਰਜ਼ੀ ਫੜ ਸਕਦੇ ਹਾਂ।
ਹੂੰ ਠੀਕ ਹੈ ਜੀ। ਠੀਕ ਹੈ।
ਇਲਾਕੇ ਦੇ ਬੰਦੇ ਹਾਂ, ਸਾਡੇ ਘਰ ਦੇ ਬੰਦੇ ਹਾਂ।
ਹੂੰ
ਹੁਣ ਅਸੀਂ ਜਿਹੜਾ ਬਾਹਰ ਤੇ ਬੰਦਾ ਆ ਕੇ ਇੱਥੇ ਖੜਦਾ ਹੈ,
ਹੋ ਗਈ।
ਜਿਹੜਾ ਬੰਦਾ ਬਾਹਰ ਤੇ ਆ ਕੇ ਖੜਦਾ, ਉਹਨੂੰ ਅਸੀਂ ਕਿੱਥੇ ਫੜੀਏ?
ਹੂੰ
ਪਹਿਲੀ ਗੱਲ ਤਾਂ ਜੇ ਚੰਡੀਗੜ੍ਹ ਜਾਓਗੇ ਮਿਲਣ ਨਹੀਂ ਦਿੰਦੇ ਸਾਨੂੰ।
ਹੂੰ
ਇਹਨਾਂ ਨੂੰ ਤਾਂ ਜਦ ਮਰਜ਼ੀ ਗਊ ਬੰਦੇ ਆ, ਆਉਂਦੇ ਜਾਂਦੇ, ਸਾਡੇ ਕੋਲ ਪਹਿਲਾਂ ਵੀ ਆਉਂਦੇ ਜਾਂਦੇ।
ਹੂੰ ਹੂੰ ਪਿੰਡ ਸੁਹਾਲੀ ਦੇ ਹੋਰ ਵੀ ਵਸਨੀਕ ਸਾਡੇ ਨਾਲ ਮੌਜੂਦ ਨੇ, ਜੰਗ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ।
ਸੋ ਬੜਾ ਧੰਨਵਾਦ ਅਸੀਂ।
ਅਕਸਰ ਸਮਾਜ ਸੇਵਾ ਦੇ ਵਿੱਚ ਕਈ ਕੰਮ ਕਰਦੇ ਨਜ਼ਰ ਆਉਣਗੇ। ਜੰਗ ਸਿੰਘ ਜੀ, ਕਿਵੇਂ ਦੇਖਦੇ ਹੋ ਸੁਹਾਲੀ ਸੜਕ ਬਣਨ ਜਾ ਰਹੀ ਹੈ? ਕਹਿੰਦੇ ਜੀ ਹੈਗੇ ਤੇ ਪਾਰਟੀ ਵੱਲੋਂ, ਭਾਜਪਾ ਵੱਲੋਂ ਨੇ, ਪਰ ਕਿਤੇ ਨਾ ਕਿਤੇ ਕਿ ਸਮਾਜ ਸੇਵਾ ਤੌਰ ਦੇ ਉੱਪਰ ਗਿਲਕੋ ਵੱਲੋਂ ਜਿਹੜਾ ਫੰਡ ਦੇ ਵਿੱਚ ਸਾਰਾ ਕੰਮ ਕੀਤਾ ਜਾ ਰਿਹਾ
ਮੈਂ ਤਾਂ ਗਿਲਕੋ ਸਾਹਿਬ ਨੂੰ ਬਹੁਤ ਦੇਰ ਤੋਂ ਜਾਣਦਾ ਜੀ, ਜਦੋਂ ਇੱਥੇ ਹਲਕਾ ਇੰਚਾਰਜ ਨਹੀਂ ਤੇ ਲੱਗੇ।
ਜੀ। ਹੂੰ
ਸਾਡੇ ਨਾਲ ਇੱਕ ਇਹਨਾਂ ਦੀ ਰਿਸ਼ਤੇਦਾਰੀ ਹੈ ਬਹੁਤ ਖਾਸ, ਉਹ ਕਰਕੇ ਸਾਡੇ ਪਹਿਲਾਂ ਤਾਂ ਪਹਿਲੀ ਸਾਡਾ ਆਉਣਾ ਜਾਣਾ ਤਾਂ।
ਹੂੰ ਹੂੰ ਹੂੰ
ਪਰ ਉਹ ਤੋਂ ਬਾਅਦ ਜਿਹੜੇ ਅਸੀਂ, ਮੈਂ ਵੀ ਸਮਾਜ ਸੇਵੀ ਹਾਂ, ਮੈਂ ਹਰ ਇੱਕ ਪਾਰਟੀ ਦੇ ਆਗੂ ਕੋਲ ਮੈਂ ਜਾਂਦਾ।
ਜੀ।
ਮੈਨੂੰ ਇਹ ਨਹੀਂ ਹੈ ਲੋਕ ਕਹਿੰਦੇ ਵੀ ਫਲਾਣੇ ਕੋਲ ਨਹੀਂ ਜਾਣਾ, ਕੋਲ ਨਹੀਂ।
ਹੂੰ
ਮੈਂ ਆਪਣੇ ਪਿੰਡ ਦੀ ਭਲਾਈ ਵਾਸਤੇ ਕਿਸੇ ਆਗੂ ਦੇ ਕੋਲ ਜਾ ਕੇ ਆਪਣੇ ਨੀਵਾਂ ਹੋ ਕੇ ਉਹਨਾਂ ਨੂੰ ਬੇ- ਬੇਨਤੀ ਕਰੂੰਗਾ।
ਹੂੰ ਮਤਲਬ ਪਿੰਡ ਦੇ ਕੰਮ ਹੋਣੇ ਚਾਹੀਦੇ ਪਹਿਲ ਦੇ।
ਪਿੰਡ ਦੇ ਕੰਮ ਹੋਣੇ ਚਾਹੀਦੇ ਜੀ।
ਹੂੰ
ਅਸੀਂ ਹੁਣ ਇੱਕ ਦਿਨ ਗਏ, ਮੇਰਾ ਬੇਟਾ ਤਾਂ ਦੋ ਦੋ ਤਿੰਨ ਦੋਸਤ ਤੇ ਉਹਨਾਂ ਦੇ, ਇਹਨਾਂ ਦੇ ਦਫ਼ਤਰ ਮਿਲਣ ਗਏ।
ਹਾਂਜੀ। ਹੂੰ
ਉੱਥੇ ਹੋਰ ਵੀ ਪੰਚਾਇਤ ਆਈ ਵੀ ਤੀ, ਨਿਊਲਕੇ ਦੀ ਪੰਚਾਇਤ ਆਈ ਵੀ ਤੀ।
ਜੀ।
ਉਹ ਕਹਿੰਦੇ ਵੀ ਦੱਸੋ ਤੁਸੀਂ ਕੋਈ ਸਮੱਸਿਆ। ਮੈਂ ਜੀ ਗਿੱਲ ਸਾਹਿਬ, ਮੈਂ ਆਸਟ੍ਰੇਲੀਆ ਗਿਆ ਹੋਇਆ ਸੀ, ਦੋ ਤਰੀਕ ਨੂੰ ਆਇਆ, ਚਾਰ ਨੂੰ ਇਹਨਾਂ ਨੂੰ ਮਿਲਣ ਗਿਆ।
ਜੀ।
ਇਹ ਸਾਡੇ ਘਰ ਪਹਿਲਾਂ ਵੀ ਜਾ ਕੇ ਆਏ ਉੱਥੇ ਆਸਟ੍ਰੇਲੀਆ ਮੇਰੇ ਘਰ।
ਹੂੰ
ਮੈਂ ਇਸ ਇਸ ਵਾਰ ਮੇਰੇ ਬੇਟੇ ਨੇ ਕਹਿਤਾ ਵੀ ਪਹਿਲਾਂ ਸਾਨੂੰ ਸੌੜਾਂ ਤੋਂ ਘਟੌਰ ਔਖੀ ਹੈ ਬਹੁਤ, ਕਈ ਪਿੰਡਾਂ ਨੂੰ ਜੋੜਦੀ ਹੈ।
ਹੂੰ ਹੂੰ
ਚਲੋ ਧੰਨਵਾਦੀ ਅਸੀਂ ਘਟੌਰ ਪੰਚਾਇਤ ਦੇ, ਉਹ ਵੀ ਦੂਏ ਦਿਨ ਫਿਰ ਚਲੇ ਗਏ, ਉਹਨਾਂ ਨੇ ਉਹ ਬੀੜਾ ਚੱਕਿਆ।
ਹਾਂਜੀ। ਹੂੰ
ਉਹ ਤੋਂ ਬਾਅਦ ਕਹਿੰਦੇ ਤੁਸੀਂ ਆਪਣੇ ਪਿੰਡ ਦੀ, ਮਾਂ ਜੀ ਸਾਡਾ ਤਾਂ ਜੇ ਗੱਫਾ ਮਿਲਿਆ ਸਾਨੂੰ ਲਾਸਟ ਦੇ ਦਿਓ।
ਹੂੰ
ਇਹਨਾਂ ਨੇ ਆ ਦੇਖੋ ਜੀ, ਕੱਲ੍ਹ ਸ਼ਾਮ ਨੂੰ ਫੋਨ ਆ ਗਿਆ, ਪਹਿਲਾਂ ਨਹੀਂ ਕੋਈ ਉਹ ਸੀ, ਕੱਲ੍ਹ ਸ਼ਾਮ ਨੂੰ ਬੇਟੇ ਨੂੰ ਫੋਨ ਆਇਆ, ਕਹਿੰਦੇ ਵੀ ਸਵੇਰੇ ਅਸੀਂ ਰਾਤੋਂ ਰਾਤ ਆ ਗਏ।
ਵੀ ਰਾਤੋਂ ਰਾਤ ਆਉਣਗੇ। ਹੂੰ
ਹਾਂਜੀ, ਹਾਂ, ਬਾਕੀ ਪਾਰਟੀ ਬਾਜੀ ਦਾ ਤਾਂ ਕੋਈ ਰੌਲਾ ਹੀ ਨਹੀਂ ਹੈ ਸਾਨੂੰ।
ਹੂੰ ਫਿਰ ਵਿੱਚ ਕੀ ਕਹਿਣਾ ਚਾਹੋਗੇ ਪਿੰਡ ਨਿਵਾਸੀਆਂ ਨੂੰ ਆਪਣੇ ਵੱਲੋਂ?
ਮੈਂ ਤਾਂ ਪਿੰਡ ਨਿਵਾਸੀਆਂ ਨੂੰ ਇਹ ਕਹਿਣਾ ਚਾਹੀਦਾ ਵੀ ਆਪਣਾ ਸਾਰੇ ਹੀ ਪਿੰਡ ਨਿਵਾਸੀਆਂ ਦਾ ਮੈਂ ਕਹਿੰਦਾ ਵੀ ਧੰਨਵਾਦ। ਪਹਿਲਾਂ ਤਾਂ ਆਹ ਦੇਖ ਲਓ ਇਕੱਠ ਜਿੰਨੀ ਮੈਨੂੰ ਲੱਗਦੀ ਸਾਢੇ ਡੇਢ ਸੌ ਡੇਲੀ ਹੋਊਗੀ ਜੀ, ਡੇਢ ਦੋ ਸੌ ਡੇਲੀ ਹੋਊਗੀ ਬਸ।
ਹੂੰ ਹੂੰ
ਦੇਖੋ ਜੀ, ਸਾਰੇ ਘਰ ਘਰ ਆਇਆ ਵਾ ਜੀ, ਡੇਢ ਦੋ ਸੌ ਬੰਦਾ ਆਇਆ ਵਾ ਜੀ।
ਹੂੰ
ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਅਸੀਂ ਮਾੜਾ ਜੀ ਇੱਕ ਅਨਾਉਂਸਮੈਂਟ, ਸਾਡੇ ਇਹ ਸਰਪੰਚ ਸਾਹਿਬ ਦੇ ਡੈਡੀ ਵੀ ਹੈ, ਗੁਰਦੁਆਰਾ ਸਾਹਿਬ ਦੇ ਪਾਠੀ ਵੀ, ਇਹਨਾਂ ਨੇ ਥੋੜ੍ਹਾ ਜਿਹਾ ਅਨਾਉਂਸਮੈਂਟ ਕਰੀ ਦੋ, ਦੇਖ ਲਓ ਕਿਸ ਤਰ੍ਹਾਂ ਪਿੰਡ ਆ ਗਿਆ ਜੀ।
ਠੀਕ।
ਅਸੀਂ ਪਿੰਡ ਦਾ।